ਰਸ਼ੀਆ ਦੇ ਖਿਲਾਫ ਪੁਲਿਸ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ ਤੇ 5 ਕਿਲੋ ਤੋਂ ਵੱਧ ਹੈਰੋਇਨ ਸਣੇ ਦੋਸ਼ੀ ਜਿਹੜਾ ਹੈ ਉਹ ਕਾਬੂ ਕੀਤਾ ਗਿਆ ਜਿਸ ਦੇ ਕਿ ਪਾਕਿਸਤਾਨੀ ਸਮਗਲਰਾਂ ਦੇ ਨਾਲ ਲਿੰਕ ਦੱਸੀ ਜਾ ਰਹੇ ਨੇ ਤਾਂ ਲੁਧਿਆਣਾ ਪੁਲਿਸ ਨੇ 5 ਕਿਲੋ 10 ਗ੍ਰਾਮ ਹੈਰੋਇਨ ਸਣੇ ਦੋਸ਼ੀ ਕਾਬੂ ਕੀਤਾ ਕਾਬੂ ਕੀਤੇ ਇਸ ਦੋਸ਼ੀ ਦੇ ਹੁਣ ਪਾਕਿਸਤਾਨ ਦੇ ਸਮੱਗਲਰਾਂ ਦੇ ਨਾਲ ਜੋ ਸਬੰਧ ਨੇ ਉਸ ਦੀ ਜਾਂਚ ਤੋਂ ਬਾਅਦ ਵੱਡੇ ਖੁਲਾਸੇ ਹੋ ਸਕਦੇ ਨੇ ਤੇ ਇਸ ਬਾਬਤ ਜਾਣਕਾਰੀ ਦਿੰਦਿਆਂ ਡੀਸੀਪੀ ਸ਼ੁਭ ਮੱਗਰਵਾਲ ਦਾ ਇਹ ਕਹਿਣਾ ਹੈ ਕਿ ਦੋਸ਼ੀ ਚਿੱਟਾ ਪੀਂਦਾ ਆਦੀ ਸੀ ਤੇ ਉਸਨੇ ਪਾਕਿਸਤਾਨ ਤੋਂ ਵਾਗਾ ਬਾਰਡਰ ਤੋਂ 2 ਕਿਲੋਮੀਟਰ ਅੱਗੇ ਇੱਕ ਵਿਅਕਤੀ ਨੂੰ ਹੈਰੋਇਨ ਲਾ ਕੇ ਦਿੱਤੀ ਸੀ ਜਿਸ ਤੋਂ ਬਾਅਦ ਉਹ ਹੈਰੋਇਨ ਵਕ-ਵਕ ਖਾਵਾ ਤੇ ਸਪਲਾਈ ਕਰਦਾ ਸੀ ਪੁਲਿਸ ਨੇ ਸਲੇਮ ਟਾਬਰੀ ਦੇ ਵਿੱਚ ਖਜ਼ੂਰ ਚੌਕ ਦੇ ਨਜ਼ਦੀਕ ਸ਼ੱਕ ਹੂਣ ਤੇ ਦੋਸ਼ੀ ਨੂੰ ਕਾਬੂ ਕੀਤਾ ਤੇ ਇਸ ਦੇ ਕੋਲੋਂ ਦੋਸਤੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਉੱਚ ਕਿਸ ਦੌਰਾਨ ਉਸ ਦੇ ਘਰ ਹੋਰ ਹੈਰੋਇਨ ਪਈ ਹੋਈ ਇਸ ਦੀ ਜਾਣਕਾਰੀ ਮਿਲਦੀ ਹੈ ਤਾਂ ਕਰ ਜਾ ਕੇ ਪੁਲਿਸ ਨੇ 4 ਕਿਲੋ 755 ਗ੍ਰਾਮ ਹੈਰੋਇਨ ਬੁਰਾਬੰਦ ਕੀਤੀ ਹੈ ਤੇ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਇਸ ਦੀ ਕੀਮਤ ਕਰੋੜਾ ਰੁਪਇਆ ਦੀ ਹੈ ਤਾਂ ਫਿਲਹਾਲ ਇਸ ਮਾਮਲੇ 'ਚ ਪੁਲਿਸ ਜਾਂਚ ਕਰ ਰਹੀ ਹੈ ਕਿ ਆਖਰੇ ਹੈਰੋਇਨ ਕਿੱਥੋਂ ਲਿਆਉਂਦਾ ਹੈ ਕਿਸ ਕਿਸ ਨੂੰ ਸਪਲਾਈ ਕਰਦਾ ਹੈ ਇਸ ਦੇ ਸਾਥੀ ਕੌਣ ਨੇ ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਤੇ ਸਾਡੀ ਜਿਹੜੀ ਸੀਆਈਏ ਬੰਦੀ ਟੀਮ ਸੀਗੀ ਜਿਹਨੂੰ ਆਪਣੇ ਰਜੇਸ਼ ਜੀ ਤੇ ਇਹਨਾਂ ਦੇ ਨਾਲ ਸੋਨ ਸੀਗੇ ਇੰਸਪੈਕਟਰ ਸਾਹਿਬ ਉਹ ਡੀਲ ਕਰ ਲੀਡ ਕਰ ਰਹੇ ਸੀਗੇ ਉਹ ਟੀਮ ਜਦੋਂ ਸਲੇਮ ਟਾਬਰੀ ਜਿਹੜਾ ਸ਼ੋਕਨਗਰ ਹੈ ਖਜੂਰਚੌਕ ਕੋਲੇ ਜਦੋਂ ਇਹ ਗਸ਼ਤੇ ਸੀਗੇ ਤੇ ਇਹਨਾਂ ਨੂੰ ਕਰੀਬ ਸ਼ਾਮੀ 4-5 ਵਜੇ ਦੀ ਗੱਲ ਹੈ ਇੱਕ ਬੰਦਾ ਇਹਨਾਂ ਨੂੰ ਸਸਪੀਸ਼ਸ ਜਿਹੜੀ ਹੈ ਹਾਲਤ ਦੇ ਵਿੱਚ ਦੇਖਿਆ ਤੇ ਇਹਨਾਂ ਆਪਣੀ ਟੀਮ ਨਾਲ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਤੇ ਜਦੋਂ ਉਹ ਚੈੱਕ ਕੀਤਾ ਉੱਥੇ ਮੌਕੇ ਤੇ ਸਾਡੇ ACP ਸਾਹਿਬ ਵੀ ਆਈ ਸੀਗੇ ਸ਼ੋਕ ਜੀ ਤੇ ਵੈਰੀਫਾਈ ਕੀਤਾ ਤੇ ਉਹਦੇ ਕੋਲੋਂ 255 ਗ੍ਰਾਮ ਜਿਹੜੀ ਹੈਗੀ ਹੈ ਹੀਰੋਇਨ ਉਹਦੇ ਕੋਲੋਂ ਬਰਾਮਦ ਹੋਈ ਤੇ ਜਦੋਂ ਉਹਨੂੰ ਹੋਰ ਡਵਾਈਨ ਨਾਲ ਪੁੱਛਗਿਛ ਕੀਤੀ ਤੇ ਉਹਨੇ ਦੱਸਿਆ ਜੀ ਉਹਦੇ ਘਰ ਦੇ ਵਿੱਚ ਉਹਨੇ ਹੋਰ ਜਿਹੜੀ ਹੈਗੀ ਹੈ ਹਿਰੋਇਨ ਲੁਕਾਈ ਹੋਈ ਹੈ ਫਿਰ ਨਾਲ ਹੀ ਸਾਡੀ ਟੀਮ ਉਹਦੀ ਸਾਰੀ ਕਨਸੈਂਟ ਫਾਰਮ ਵਗੈਰਾ ਲੈ ਕੇ ਫਿਰ ਆਪਣੀ ਉਹਦੇ ਘਰ ਗਏ ਉਹ ਸਲੇਮਟਾਬੀ ਨੇੜੇ ਹੀ ਉਹਦਾ ਘਰ ਹੈਗਾ ਚੌਕ ਦੇ ਉੱਥੇ ਹੋਰ ਆਪਾਂ ਨੂੰ 4 ਕਿਲੋ 750 ਗ੍ਰਾਮ ਜਿਹੜੀ ਹੈਗੀ ਹੈ ਹੋਰ ਆਪਾਂ ਨੂੰ ਦੇਚੋ ਹਿਰੋਇਨ 4 ਕਿਲੋ 755 ਗ੍ਰਾਮ ਹਿਰੋਇਨ ਫਿਰ ਹੋਰ ਉਸ ਤੋਂ ਬਾਅਦ ਬਰਾਮਦ ਹੋਈ ਜਿਹੜਾ ਦੋਸ਼ੀ ਹੈ ਇਹਦਾ ਨਾਮ ਕਬਰਪਾਲ ਹੈ ਇਸ ਦੋਸ਼ੀ ਤੇ ਪਹਿਲੇ ਵੀ ਜਿਹੜਾ ਹੈਗਾ ਆਪਣਾ ਅ ਅ ਕਿ ਟਿਬਾ ਠਾਣੀ ਇਸ ਤੇ 50 ਡਰਜ ਐਮਡੀਪੀਐਸ ਦਾ ਉਹਦੇ ਵਿੱਚ 15 ਗ੍ਰਾਮ ਅ ਹਿਰੋਇਨ ਇਹਦੇ ਚ ਬਰਾਮਦ ਹੋਈ ਸੀ ਬੰਦੇ ਤੋਂ ਉਸ ਉਸ ਪਰਚੇ ਦੇ ਵਿੱਚ ਇਹ 2022 ਦੇ ਵਿੱਚ ਲੁਧਿਆਣਾ ਜੇਲ੍ਹ ਤੋਂ ਬਾਹਰ ਆਇਆ ਸੀਗਾ ਬੇਸਿਕਲੀ ਜਦੋਂ ਆਪਾਂ ਇਹਦੀ ਸਾਰੀ ਤਫਤੀਸ਼ ਕੀਤੀ ਸਾਰਾ ਕੁਝ ਹੁਣ ਅਸੀਂ ਦੇਖ ਰਹੇ ਹਾਂ ਕਿ ਕਿਉਂਕਿ 27 ਤਾਰੀਖ ਨੂੰ ਅਸੀਂ ਇਹਨੂੰ ਜੱਜਕਾਲ ਜੱਸਾਕੂਲ ਪੇਸ਼ ਕੀਤਾ ਸੀਗਾ ਉਹਨਾਂ ਨੇ 2 ਦਿਨ ਦੀ ਰਿਮਾਂਡ ਦਿੱਤੀ ਸੀ ਹੁਣ ਪਰਸੋਂ ਅਸੀਂ ਕੱਲ ਅਸੀਂ ਫਿਰ ਇਹਨੂੰ ਪੇਸ਼ ਕਰਾਂਗੇ ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਗੱਲ ਹੁਣ ਸਾਹਮਣੇ ਆਈ ਹੈ ਬਿਕੋਜ਼ ਇਹ ਜਿਹੜੀ ਜਿੰਨਾ ਵੀ ਸਮਾਨ ਆਂਦਾ ਸੀ ਇਹਦੇ ਲਿੰਕ ਜਿਹੜੇ ਹੈਗੇ ਆ ਪਾਕਿਸਤਾਨ ਨਾਲ ਜੁੜੇ ਹੋਏ ਆ ਇਹਦੇ ਵਿੱਚ ਇੱਕ ਹੋਰ ਬੰਦਾ ਸੀਗਾ ਜਿਹਦਾ ਕੀ ਨਾਮ ਹੈ ਸैम ਉਹ ਬੰਦਾ ਇਹਦੇ ਨਾਲ ਪਹਿਲੇ ਇਹਦੇ ਨਾਲ ਮਿਲ ਕੇ ਕੰਮ ਕਰਦਾ ਸੀਗਾ ਬਟ ਪਿਛਲੇ ਕੁਝ ਮਹੀਨਾ ਤੋਂ ਉਹ ਬੰਦਾ ਵੀ ਵਿੱਚ ਫਰਾਰ ਹੈ ਤੇ ਫਿਰ ਇਹਨੇ ਸਿੱਧਾ ਹੀ ਉਧਰਲੇ ਬੰਦਿਆਂ ਨਾਲ ਸਿੱਧਾ ਹੀ ਤਾਲਮੇਲ ਕਰ ਲਿਆ ਤੇ ਇਹ ਪਿਛਲੇ 4-5 ਸਾਲ ਤੋਂ ਇਹ ਨਸ਼ਾ ਚਿੱਟਾ ਆਪ ਵੀ ਪਿੰਦਾ ਸੀ ਤੇ ਵੇਚਦਾ ਵੀ ਸੀ ਤੇ ਇਸੇ ਲੜੀ ਦੇ ਵਿੱਚ ਪਿਛਲੇ ਕੁਝ ਸਮਾਂ ਪਹਿਲੇ ਇਹ ਉੱਥੇ ਆਪਣਾ ਜਿਹੜਾ ਵਾਗਾ ਬਾਰਡਰ ਹੈਗਾ ਉਸ ਤੋਂ 2 ਕਿਲੋਮੀਟਰ ਪਹਿਲਾਂ ਇਸਨੇ ਉਹਨਾਂ ਨਾਲ ਬੰਦਿਆਂ ਨਾਲ ਸੰਪਰਕ ਕਰਕੇ ਉਹਨਾਂ ਤੋਂ ਸਮਾਨ ਮੰਗਾਇਆ ਤੇ ਉਹ ਫਿਰ ਇਸ ਅਮਨ ਅੱਗੇ ਇਹਨੂੰ ਬਹਾ ਅੱਗੇ ਵੇਚਣਾ ਸੀਗਾ ਤੇ ਉਹੀ ਵੇਚਣ ਦੀ ਇਰਾਦੇ ਦੇ ਵਿੱਚ ਚੌਕ ਦੇ ਉੱਤੇ ਖੜਿਆ ਸੀਗਾ ਤੇ ਉਦੋਂ ਸਾਡੀ ਟੀਮ ਨੇ ਫਿਰ ਇਹਨੂੰ ਰਾਉਂਡ ਅਪ ਕਰਕੇ ਤੇ ਆ ਸਾਰੀ ਰਿਕਵਰੀ ਕੀਤੀ ਇਹ ਹੀ ਹੈ ਜੀ ਸਰ ਇਹ ਗਲੋਬ ਦੇ ਨਾਲ ਹੀ ਉਸੇ ਦੀ ਮੰਗਵਾਉਂਦੇ ਸੀ ਕਿ ਯਾਰ ਕੋਈ ਹੋਰ ਕੋਈ ਪਾਈਪਲਾਈਨ ਵੀ ਕੋਈ ਰੂ ਸਿਸਟਮ ਸੇ ਨਾ ਪਾਕਿਸਤਾਨ ਦੇ ਇਹ ਇਹ ਦੇਖੋ ਬੇਸਿਕਲੀ ਹੁਣ ਆ ਜਿਹੜਾ ਬੰਦਾ ਹੈ ਇਹ ਤੋਂ ਜਿਹੜਾ ਬੰਦਾ ਇਸਨੇ ਤਾਂ ਬੇਸਿਕਲੀ ਇੱਕ ਬੰਦੇ ਤੋਂ ਲਿੱਤੀ ਸੀ ਜਿਹੜਾ ਕਿ ਵਾਗਾ ਬਾਰਡਰ ਤੋਂ ਹੋਰ ਅੱਗੇ 2 ਕਿਲੋਮੀਟਰ ਸੀਗਾ ਹੁਣ ਜਦ ਅਸੀਂ ਉਸ ਬੰਦੇ ਨੂੰ ਫੜਾਂਗੇ ਕਹਾ ਤਾਂ ਸਾਨੂੰ ਪਤਾ ਲੱਗੇਗਾ ਕਿ ਉਹਦਾ ਮੈਕੈਨਿਜ਼ਮ ਕੀ ਸੀਗਾ ਉੱਥੋਂ ਐਗਜ਼ੈਕਟਲੀ ਮਗਰੋਂ ਫਿਰ ਲੁਧਿਆਣੇ ਕਿਤੇ ਕਿਤੇ ਲੁਧਿਆਣੇ ਕੋਈ ਦੋਸਤ ਨਾਲ ਲੱਗਦੇ ਜਿਹੜੇ ਇਹਨਾਂ ਨੂੰ ਸੇਲ ਕਰਦਾ ਹੋਵੇ ਕੀ ਇਹ ਕਵਾਂਟੀਟੀ ਦੀ ਕਰਦਾ ਸੀ ਇਹ ਜਾਂ ਇਹ ਇਕੱਲੇ ਇਕੱਲੇ ਸਪਲਾਈ ਨਹੀਂ ਇਹ ਜੀ ਇਦਾਂ ਹੈ ਛੋਟੇ ਛੋਟੇ ਵੀ ਸਪਲਾਈ ਕਰਦਾ ਸੀਗਾ ਮਤਲਬ ਡਾਇਰੈਕਟ ਵੀ ਵਿੱਚ ਬੰਦੇ ਵੀ ਸੀਗੇ ਜਿਹੜੇ ਗਾਂਹ ਸਪਲਾਈ ਕਰਦੇ ਸੀ ਤੇ ਡਾਇਰੈਕਟ ਵੀ ਕਰਦਾ ਸੀਗਾ ਇਹ ਸਾਰਾ ਕਿਹੜੇ ਕਿਹੜੇ ਉਹ ਬੰਦੇ ਸੀਗੇ ਤੇ ਗਾਂਹ ਕਿੰਨੂੰ ਸਪਲਾਈ ਕਰਦਾ ਸੀਗਾ ਉਹ ਜੀ ਤਫਤੀਸ਼ ਤਫਤੀਸ਼ ਦਾ ਵਿਸ਼ਾ ਹੈ ਉਹ ਹਾਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਨਹੀਂ ਜੀ ਫਿਲਹਾਲ ਤਾਂ ਇਹਦੇ ਵਿੱਚ ਡਰਗ ਮਨੀ ਤਾਂ ਡਰਗ ਮਨੀ ਤਾਂ ਫਿਲਹਾਲ ਨਹੀਂ ਅਸੀਂ ਫੜੀਏ ਇਕੱਲਾ ਸਮਾਨ ਟੋਟਲ ਹਿਰੋਇਨ ਜੀ ਆਪਣੇ ਕੋਲ ਹੈਗੀ ਆ 5 ਕਿਲੋ 10 ਗ੍ਰਾਮ ਹਿਰੋਇਨ ਟੋਟਲ ਉਹੀ ਮੈਂ ਪਹਿਲਾਂ ਤਾਂ ਉਹ ਦੱਸਿਆ ਕਿ ਇਹਦੇ ਵਿੱਚ ਹੋਰ ਵੀ ਬੰਦੇ ਹੈਗੇ ਆ ਪੂਰੇ ਜਿਹੜੇ ਟਰਾਂਜੈਕਸ਼ਨ ਦੇ ਵਿੱਚ ਹਾਲੇ ਆਪਣੇ ਕੋਲ ਇੱਕ ਬੰਦਾ ਕਾਬੂ ਆਇਆ ਹੈ ਤੇ ਇੱਕ ਜਿੱਦਾਂ ਮੈਂ ਨਾਂ ਦੱਸਿਆ ਉਹ ਵੀ ਵਿੱਚ ਬੰਦਾ ਫਰਾਰ ਹੈ ਪਹਿਲਾਂ ਵੀ ਹੈਪੋਲ ਥਾਣੇ ਪਰਚਾ ਦਰਜ ਹੈ ਉਹਦੇ ਵਿੱਚ ਵੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ ਹੋਰ ਵੀ ਬੰਦੇ ਜਿਹੜੇ ਹੈਗੇ ਉਹਨਾਂ ਦੇ ਨਾਮ ਸਾਹਮਣੇ ਆਏ ਉਹਨਾਂ ਨੂੰ ਫੜ ਕੇ ਤੁਹਾਡੇ ਸਾਹਮਣੇ ਫਿਰ ਤੁਹਾਡੇ ਨਾਲ ਸਾਂਝਾ ਕਰਾਂਗੇ ਇਹ ਹਿਸਟਰੀ ਕੇਸ ਮੈਂ ਲੈ ਕੇ ਕਿਦਾਂ ਇਸ ਬੰਦੇ ਦੀ ਅਕਿਊਜ਼ ਦੀ ਤਾਂ ਉਹੀ ਮੈਂ ਪਹਿਲੇ ਵੀ ਦੱਸਿਆ ਜੀ ਪਹਿਲੇ ਇਸ ਤੇ ਟਿੱਬਾ ਥਾਣੇ ਪਰਚਾ ਦਰਜ ਹੋਇਆ ਹੈ ਬਾਈ ਦੇ ਵਿੱਚ ਇਹਦੇ ਆਪਣਾ 15 ਗ੍ਰਾਮ ਐਂਡੀਪੀਐਸ ਦਾ ਪਰਚਾ ਦਰਜ ਹੋਇਆ ਸੀਗਾ ਉਹ ਫਿਰ 22 ਦੇ ਵਿੱਚ ਹੀ ਲੁਧਿਆਣਾ ਜੇਲ੍ਹ ਚੋਂ ਦਸੰਬਰ ਦੇ ਮਹੀਨੇ 'ਚ ਇਹ ਬਾਹਰ ਆਇਆ। ਇਹ ਸਪੱਸ਼ਟ ਕਿਵੇਂ ਆਇਆ ਜੀ ਜਿਹਦੀ ਲੋੜ ਲੰਦਾ ਸੀਗਾ। ਇਹ ਬੀਸਿਕਲੀ ਜਿਹੜਾ ਬੰਦਾ ਮੈਂ ਦੱਸਿਆ ਨਾ ਸैम ਇਹ ਪਹਿਲਾਂ ਉਸ ਤੋਂ ਚਿੱਟਾ ਖਰੀਦਦਾ ਰਿਹਾ ਕਿਉਂਕਿ ਆਪ ਪੀੜ ਦਾ ਆਦੀ ਸੀਗਾ। ਫਿਰ ਹੋਲੀ-ਹੋਲੀ ਕਰਕੇ ਜਿਹੜਾ ਬੰਦਾ ਉਹ ਐਡਿਕਟ ਹੁੰਦਾ ਹੈ ਫਿਰ ਉਹਨੂੰ ਉਹਦੀ ਪੂਰਤੀ ਕਰਨ ਦੇ ਲਈ ਫਿਰ ਉਸਦੇ ਸैम ਦੇ ਥਰੂ ਗਾਂ ਅੱਗੇ ਬੰਦਿਆਂ ਦੇ ਨਾਲ ਟੱਚ ਆਇਆ। ਜਦੋਂ ਸैम ਪਾਸੇ ਹੋ ਗਿਆ ਤੇ ਫਿਰ ਉਹਨਾਂ ਬੰਦਿਆਂ ਨਾਲ ਸਿੱਧੇ ਕਰ ਲਈ। ਹਾਂ ਜੀ। ਜੋ ਵੀ ਇਹਦੇ ਕੋਲ ਪ੍ਰਾਪਰਟੀਆਂ ਹੈਗੀਆਂ ਉਹਨੇ ਸਾਰਿਆਂ ਦੀ ਡਿਟੇਲ ਸਾਡੀ ਜੀ ਟੀਮ ਹੈ ਉਹ ਤਿਆਰ ਕਰ ਰਹੀ ਹੈ ਉਹ ਫਿਰ ਡਿਊਰਿੰਗ ਇਨਵੈਸਟੀਗੇਸ਼ਨ ਜਿੱਦਾਂ ਵੀ ਹੋਏਗਾ ਪ੍ਰਾਪਰਟੀ ਵੀ ਅਸੀਂ ਸੀਜ਼ ਕਰਾਂਗੇ ਜੀ ਫ੍ਰੀਜ਼ ਵੀ ਕਰਾਂਗੇ ਸਰ ਇਹ ਨਾਲ ਹੋਰ ਵੀ ਸਾਥੀ ਹੈ ਕਿ ਹਾਂ ਜੀ ਮੈਂ ਉਹ ਹੀ ਤੁਹਾਨੂੰ ਪਹਿਲੇ ਵੀ ਦੱਸਿਆ ਇਹਦੇ ਨਾਲ ਹੋਰ ਵੀ ਸਾਥੀ ਹੈਗੇ ਇਹਦੇ ਵਿੱਚ ਜਿਹਦੇ ਵਿੱਚ ਜਿੱਦਾਂ ਕਿ ਇੱਕ ਨਾਮ ਮੈਂ ਤੁਹਾਨੂੰ ਦੱਸਿਆ ਹੋਰ ਵੀ ਸਾਡੀ ਟੀਮ ਇਹਦੇ ਵਿੱਚ ਵੈਰੀਫਾਈ ਕਰਕੇ ਫਰਦਰ ਡਾਟਾ ਕਰ ਰਹੀ ਹੈ ਸਰ ਕਿੰਨੇ ਸਾਲ ਤੋਂ ਹੋਏ ਲੱਗੇ ਇਹ ਜੀ ਪਿਛਲੇ 4-5 ਸਾਲ ਤੋਂ ਇਹ ਕੰਮ ਕਰ ਰਿਹਾ ਸੀਗਾ ਇਹਦੀ ਉਮਰ ਕਰੀਬ 45 ਸਾਲ ਦੀ ਉਮਰ ਤੇ ਫਾਈਨੈਂਸ਼ੀਅਲੀ ਮਤਲਬ ਪੂਰ ਬੈਕਗ ਤੇ ਪਿਛਲੇ 4-5 ਸਾਲ ਤੋਂ ਇਹ ਕੰਮ ਕਰ ਰਹੇ ਸਰ ਕੋਈ ਸੋਸ਼ਲ ਮੀਡੀਆ ਲਿੰਕ ਤਾਂ ਨਹੀਂ ਇਹਦੇ ਵੀ ਹੋ ਜਾਂਦੇ ਦੀ ਗੱਲ ਕਰਦੇ ਹੋ ਨੇ ਨਹੀਂ ਫਿਲਹਾਲ ਇਹੋ ਜੀ ਕੋਈ ਗੱਲ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਨਹੀਂ ਸਰ ਜਿੰਨੀ ਜਸ ਸੀਨੀਅਰ ਡਰਨ ਪੜੀ ਗਿਆ ਅਮਾਉਂਟ ਕਿੰਨੀ ਵਾਪਸ ਕੀਤੀ ਇਹ ਜੀ ਆਪਾਂ ਦੇਖੋ ਅਮਾਉਂਟ ਵਾਈਜ਼ ਮੈਂ ਤੁਹਾਨੂੰ ਕੁਆਂਟੀਟੀ ਦੱਸ ਦੇਣਾ ਆਪਣੀ ਟੋਟਲ ਕੁਆਂਟੀਟੀ ਹੈ 5 ਕਿਲੋ 10 ਗ੍ਰਾਮ ਕੁਆਂਟੀਟੀ ਹੈ ਠੀਕ ਹੈ ਉਹ ਕਰ ਇੱਕ ਜਲਦੀ ਦਾ ਜਿਹੜਾ ਥੋੜਾ ਉਹ ਰਿਕਵੈਸਟ ਰੱਦ ਹੋ ਸਕਦਾ ਉਸ ਤੋਂ ਡਾਕਟਰ ਤੋਂ ਨਹੀਂ ਹੋ ਸਕਦਾ ਉਹ ਜੀ ਵੱਖਰੇ ਤੌਰ ਤੇ ਦੱਸਾਂਗੇ ਜੀ ਫਿਲਹਾਲ ਜੀ ਮੇਰੇ ਕੋਲ ਕਿਉਂਕਿ ਜਿਸ ਆਪਣਾ ਜਿਹੜੀ ਇਨਫੋਰਮੇਸ਼ਨ ਮੇਰੇ ਕੋਲ ਹੈ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦੇਣਾ ਉਹ ਫਿਰ ਕੋਈ ਹੋਰ ਮੈਟਰ ਤੇ ਵੱਖਰੇ ਵੱਖਰੇ ਤਰੀਕੇ ਨਾਲ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ ਬਿਲਕੁਲ ਪੱਕਾ ਪ੍ਰਬੰਧ ਕਿਤੇ ਜਾ ਰਹੇ ਨੇ ਬਾਕੀ ਜੋ ਵੀ ਇਹਦਾ ਹੋਗਾ ਵੱਖਰੇ ਤੌਰ ਤੇ ਤੁਹਾਨੂੰ ਅਸੀਂ ਇਤਲਾ ਕਰਾਂਗੇ